ਸਭ جنے وی میرے ਮਜਲਸ ਦੇ ਸਾਥੀ ਅੱਜ ਇਕੱਠੇ ਨੇ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਔਰ ਮੇਰੇ ਵੱਲੋਂ ਵਧਾਈ ਕਿ ਸਾਡੀ ਸਭਾ ਜਿਹੜੀ ਆ ਉਹ ਰਜਿਸਟਰਡ ਹੋ ਗਈ ਬਕਾਇਦਾ। ਔਰ ਸਾਨੂੰ ਇਸ ਗੱਲ ਦੀ ਖੁਸ਼ੀ ਰਹੂਗੀ ਕਿ ਅਸੀਂ ਕਲਮਾਂ ਨਵੀਆਂ ਤਿਆਰ ਕਰਾਂਗੇ। ਕਹਿੰਦੇ ਜੰਗਲ ਨੂੰ ਅੱਗ ਲੱਗੀ ਸੀ ਤੇ ਕੋਈ ਚਿੜੀ ਚੁੰਝ 'ਚ ਪਾਣੀ ਭਰੀ ਜਾਂਦੀ ਸੀ ਤੇ ਕਿਸੇ ਨੇ ਪੁੱਛਿਆ ਵੀ ਇਹ ਤੂੰ ਕੀ ਕਰਨ ਡਈ ਆ? ਕਹਿੰਦੀ ਜੰਗਲ ਦੀ ਅੱਗ ਬੁਝਾਉਣ ਲੱਗੀ। ਕਹਿੰਦੀ ਇਹਦੇ ਨਾਲ ਬੁਝ ਜੂਗੀ? ਉਹ ਕਹਿੰਦੀ ਨਾ ਬੁਝੇ, ਪਰ ਕੱਲ੍ਹ ਨੂੰ ਇਤਿਹਾਸ 'ਚ ਇਹ ਤਾਂ ਨਾਂ ਆਊਗਾ ਵੀ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ। ਤੇ ਅਸੀਂ ਪੰਜਾਬੀ ਦੀ ਇਹੋ ਹੀ ਚੀਜ਼ ਆ ਕਿ ਅੱਜ ਜੇ ਪੰਜਾਬੀ ਦੇ ਬਹੁਤ ਸਾਰੇ ਦੁਸ਼ਮਣ ਨੇ, ਪੰਜਾਬੀ ਸਕੂਲਾਂ ਕਾਲਜਾਂ 'ਚ ਪੜ੍ਹਾਈ ਨਹੀਂ ਜਾ ਰਹੀ, ਉਹਦਾ ਵਿਰੋਧ ਕੀਤਾ ਜਾਂਦਾ ਕਿ ਇਹ ਗਵਾਰਾਂ ਦੀ ਭਾਸ਼ਾ। ਉਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਕਿ ਇਸ ਭਾਸ਼ਾ ਦੇ ਵਿੱਚ ਜਿਹੜੇ ਆ ਗੁਰੂ ਨਾਨਕ ਸਾਹਿਬ, ਬਾਬਾ ਫਰੀਦ ਜੀ, ਬਾਬਾ ਬੁੱਲ੍ਹੇ ਸ਼ਾਹ, ਸ਼ਾਹ ਹੁਸੈਨ, ਵਾਰਿਸ ਸ਼ਾਹ ਵਰਗੇ ਸ਼ਾਹਕਾਰ ਜਿਨ੍ਹਾਂ ਨੇ ਲਿਖੀਆਂ, ਉਹ ਗਵਾਰ ਨਹੀਂ ਸੀ, ਹੈਂ, ਉਹਨਾਂ ਨੂੰ ਗਵਾਰ ਕਹਿਣ ਵਾਲੇ ਗਵਾਰ ਨੇ। ਦੂਜੀ ਗੱਲ ਸਰ ਕਰ ਕੇ ਗਏ ਆ ਵੀ ਜੇਹੜੀ ਸਾਡੀ ਹੁੰਦੀ ਆ ਲਿਖਣ ਦੀ ਕਲਾ ਜਾਂ ਕੁਝ ਵੀ ਕਹਿਣ ਦੀ, ਇਹ ਸਾਹਮਣੇ ਕੋਈ ਕਵੀ ਕਿਸੇ ਨੂੰ ਬਣਾ ਨਹੀਂ ਸਕਦਾ ਔਰ ਨਾ ਹੀ ਕਦੀ ਬਣਦਾ। ਜੇ ਤੁਸੀਂ ਰਸੂਲ ਹਮਜ਼ਾਤੋਵ ਦੀ ਕਿਤਾਬ ਪੜ੍ਹੋ ਨਾ, ਮੇਰਾ ਦਾਗਿਸਤਾਨ, ਤੇ ਉਹਦੇ 'ਚ ਉਹ ਲਿਖਦੇ ਆ ਕਿ ਕਹਿੰਦੇ ਵੀ ਰਸੂਲ ਜਦੋਂ ਆਉਂਦਾ ਸੀ ਆਪਦੀ ਪਹਾੜੀ ਤੋਂ ਉਤਰਦਾ, ਕਿਉਂਕਿ ਸਾਰਾ ਪਹਾੜੀ ਏਰੀਆ ਦਾਗਿਸਤਾਨ ਜਿਹੜਾ ਛੋਟਾ ਜਿਹਾ ਦੇਸ਼ ਆ, ਤੇ ਉਹ ਇੱਕ ਉੱਥੇ ਹੈਗੀ ਸੀ ਕੋਈ ਹੋਟਲ ਚਲਾਉਂਦੀ ਸੀ ਲੇਡੀਜ਼, ਤੇ ਉਹਦੇ ਇਸ਼ਕ 'ਚ ਪੈ ਗਿਆ ਉਹ, ਤੇ ਉਹਨੇ ਉਹਦਾ ਸਾਰਾ ਕੁਝ ਠੱਗ ਠੁੱਗ ਲਿਆ ਰਸੂਲ ਦਾ। ਤੇ ਰਸੂਲ ਮੁੜ ਕੇ ਯੂਰਪ ਘੁੰਮਣ ਚਲੇ ਗਿਆ। 14-15 ਸਾਲ ਬਾਅਦ ਜਦੋਂ ਉਹ ਵਾਪਸ ਆਉਂਦਾ ਤੇ ਉਹ ਜਿਹੜੀ ਲੇਡੀ ਸੀ ਉਹਨੇ ਜਦੋਂ ਚਾਰ ਪੰਜ ਆਰਮੀ ਦੇ ਅਫਸਰ ਹੋਰ ਮੁੱਛੇ ਹੁੰਦੇ ਆ, ਉਹਨਾਂ ਦਾ ਵੀ ਪੈਸਾ ਟਕਾ ਖਾ ਜਾਂਦੀ। ਤੇ ਰਸੂਲ ਗਲੀ ਚੋਂ ਲੰਘਣ ਡਿਆ ਤੇ ਉਹ ਆਵਾਜ਼ ਮਾਰਦੀ ਰਸੂਲ ਨੂੰ ਕਿ ਰਸੂਲ, ਇੰਨਾ ਬੇਮੁਖ ਨਾ ਹੋ, ਤੂੰ ਗਲੀ ਚੋਂ ਲੰਘ ਚੱਲਿਆ, ਮੈਨੂੰ ਮਿਲ ਕੇ ਨਹੀਂ ਗਿਆ, ਤੇ ਜੇ ਮੈਂ ਤੈਨੂੰ ਨਾ ਲੁੱਟਦੀ, ਨਾ ਤੇਰੇ ਨਾਲ ਬਦਸਲੂਕੀ ਕਰਦੀ, ਤੇ ਤੂੰ ਸ਼ਾਇਰ ਨਹੀਂ ਬਣਨਾ। ਰਸੂਲ ਗਲੀ ਚੋਂ ਬੜਾ ਸੋਹਣਾ ਜਵਾਬ ਦਿੰਦਾ, ਆਂਹਦਾ, ਬਾਨੋ, ਇਹ ਚੀਜ਼, ਉਹ ਕੁੜੀ ਜਨਾਨੀ ਦਾ ਨਾਂ ਬਾਨੋ ਹੁੰਦਾ, ਕਹਿੰਦਾ, ਬਾਨੋ, ਇਹ ਤੇ ਚੀਜ਼ ਕੁਦਰਤ ਨੇ ਮੇਰੇ ਪੋਟੜਿਆਂ 'ਚ ਰੱਖੀ ਸੀ ਸ਼ਾਇਰੀ, ਇਹਨੂੰ ਮੈਨੂੰ ਲੱਭਣ ਵਾਸਤੇ ਕੋਈ ਤਰੱਦਦ ਨਹੀਂ ਕਰਨਾ ਪਿਆ, ਇਹਨੇ ਮੈਨੂੰ ਲੱਭ ਲਿਆ। ਕਹਿੰਦਾ, ਜੇ ਰਹੀ ਗੱਲ ਤੇਰੇ ਠੁਕਰਾਉਣ ਨਾਲ ਮੈਂ ਸ਼ਾਇਰ ਬਣਦਾ, ਤੇ ਆਹ ਜਿਹੜੇ ਚਾਰ ਪੰਜ ਤੂੰ ਲੁੱਟੇ, ਇਹ ਵੀ ਸ਼ਾਇਰ ਹੀ ਹੁੰਦੇ। ਹੈਂ? ਇਸ ਤਰ੍ਹਾਂ ਕੋਈ ਨਹੀਂ ਕਿਸੇ ਨੂੰ ਬਣਾ ਸਕਦਾ। ਤੇ ਇਹ ਜਿਹੜੀ ਦੂਜੀ ਗੱਲ ਆ ਵੀ ਜਿਹੜੇ ਆਪਣੇ ਮੀਟਿੰਗ ਦੇ ਵਿੱਚ ਇੱਥੇ ਸ਼ੁਰੂ 'ਚ ਆਉਂਦਿਆਂ ਗੱਲ ਕੀਤੀ ਸੀ ਕਿ ਹਾਜ਼ਰੀ ਬੜੀ ਘੱਟ ਆ। ਤੇ ਮੈਂ ਤੇ ਹਰਦਰਸ਼ਨ ਗਏ, ਮੈਂ ਇੱਥੇ ਹੁੰਦੇ ਸੀ ਆਪਣੇ, ਕੀ ਹਰਦਰਸ਼ਨ ਦਾ ਨਾਂ ਸੀ ਜਿਹਨਾਂ ਦਾ ਆਪਾਂ ਕਿਤਾਬ ਦਾ ਕਰਾਇਆ ਸੀ ਉੱਥੇ ਯੂਨੀਵਰਸਿਟੀ, ਤੇ ਉਹਦਾ ਨਾਂ ਦਿਮਾਗ ਚੋਂ ਵਿਸਰ ਗਿਆ, ਸਾਹਿਤਕਾਰ ਸੀ ਬੜੇ ਵਧੀਆ।
ਉਹ ਮੈਨੂੰ ਉਹਨਾਂ ਨੇ ਬੜੀ ਪਿਆਰੀ ਗੱਲ ਕੀਤੀ, ਉਹਨਾਂ ਦੀ ਗੱਲ ਯਾਦ ਰਹਿ ਗਈ, ਨਾਂ ਭੁੱਲ ਗਿਆ ਹੁਣ ਆ ਜਾਂਦਾ। ਉਹ ਕਹਿੰਦੇ ਜਿਹੜੇ ਇੱਕ ਲੱਪ ਦਾਣੇ ਹੁੰਦੇ ਨਾ, ਉਹ ਬੈਸਟ ਹੁੰਦੇ ਆ, ਕਿਉਂਕਿ ਉਹਨਾਂ 'ਚ ਉਮੀਦ ਹੁੰਦੀ ਆ। ਤੇ ਤੂੜੀ ਦੀਆਂ ਪੰਡਾਂ ਦਾ ਕੋਈ ਅਰਥ ਨਹੀਂ ਹੁੰਦਾ, ਕਿਉਂਕਿ ਉਹਨਾਂ ਤੇ ਹਵਾ ਨਾਲ ਖਿੰਡ ਹੀ ਜਾਣਾ ਹੁੰਦਾ।
Very good.
ਤੇ ਜਿਹੜੇ ਤੁਸੀਂ ਭਾਵੇਂ ਚਾਰ ਪੰਜ ਹੀ ਜੇ ਜਾਂ 10 ਹੀ ਬੰਦੇ ਜੇ, ਇਹ ਉਮੀਦ ਆ। ਤੇ ਇਹ ਜਿਹੜੇ ਉਮੀਦ ਦੇ ਦਾਣੇ ਆ, ਇਹਨਾਂ ਤੋਂ ਬੜੀ ਤਕੜੀ ਫਸਲ ਅਸੀਂ ਤਿਆਰ ਕਰ ਸਕਦੇ ਆ। ਤੇ ਇਹ ਕਿਉਂਕਿ ਅੱਜ ਦੀ ਜਿਹੜੀ ਸਾਡੀ ਮੀਟਿੰਗ ਆ, ਉਹ ਬੜੀ ਤੁਸੀਂ ਕਹਿ ਸਕਦੇ ਜੇ ਕਿ ਦਿਨ ਨਹੀਂ ਠੀਕ, ਫਿਰ ਵੀ ਤੁਸੀਂ ਆਏ, ਹਾਜ਼ਰੀ ਭਰੀ। ਮੈਂ ਜ਼ਿਆਦਾ ਟਾਈਮ ਨਹੀਂ ਲੈਣਾ ਕਿਉਂਕਿ ਹੁਣ ਗੱਲਾਂ ਕਰਾਂ। ਭੈਣ ਜੀ ਕੁਲਜੀਤ ਵੀ ਆਏ, ਇਹਨਾਂ ਕਿਹਾ ਸੀ 1 ਘੰਟਾ ਹੀ ਮੈਂ ਆਉਣਾ, ਤੇ ਮੇਰਾ ਵੀ ਇਰਾਦਾ ਇਹੀ ਘਰ ਗੈਸਟ ਆਉਣੇ ਤੇ ਮੈਂ ਵੀ 1 ਘੰਟਾ ਹੀ ਹਾਜ਼ਰੀ ਦੇਣੀ ਹੈ। ਤੇ ਟਾਈਮ ਹੋ ਗਿਆ ਲੰਮਾ, ਮੈਂ ਜ਼ਿਆਦਾ ਗੱਲਬਾਤ ਨਾ ਕਰਾਂ। ਤੇ ਇੱਕੇ ਸ਼ੇਰ ਦਾ ਹੀ ਮੈਂ, ਮੇਰਾ ਨਹੀਂ, ਸਵਾਮੀ ਰਾਮ ਤੀਰਥ ਜੀ ਉਹਨਾਂ ਦਾ ਸੀ ਸ਼ੇਰ ਆ, ਜਿਨ੍ਹਾਂ ਦੀ ਬੜੀ ਛੋਟੀ ਉਮਰ 'ਚ ਡੈਥ ਹੋ ਗਈ ਸੀ। ਇੱਕ ਗੱਲ ਮੈਂ ਹੋਰ ਕਰਦਾ ਜਾਵਾਂ ਕਿ ਸਾਨੂੰ ਸ਼ਾਇਦ ਵਹਿਮ ਹੁੰਦਾ ਕਿ ਮਿਰਜ਼ਾ ਗਾਲਬ ਬੜੇ ਸ਼ੌਕੀਆ ਲਿਖਦੇ ਸੀ ਜਾਂ ਕਿੱਦਾਂ ਕਰਾਂ। ਮਿਰਜ਼ਾ ਗਾਲਬ ਇੱਕ ਤੇ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਪੈਨਸ਼ਨ ਮਿਲਦੀ ਤੇ ਉਹ ਆਪ ਕੋਈ ਕੰਮ ਨਹੀਂ ਕਰਦੇ, ਸਾਰੀ ਉਮਰ ਪੈਨਸ਼ਨ ਦਾ ਹੀ ਕੇਸ ਲੜਦੇ ਰਹੇ। ਉਹ ਕਲਕੱਤਿਓਂ ਆ ਗਏ ਦਿੱਲੀ ਤੇ ਦਿੱਲੀਓਂ ਜਾਣ ਦੇ ਜਿਹੜੇ ਚੱਕਰ ਸੀ ਕਲਕੱਤੇ, ਕਿਉਂਕਿ ਉਦੋਂ ਸੁਪਰੀਮ ਕੋਰਟ ਕਲਕੱਤੇ ਸੀ ਅੰਗਰੇਜ਼ਾਂ ਦੀ, ਤੇ ਉਹਦੇ 'ਚ ਉਹਨਾਂ ਦਾ ਕੇਸ ਸੀ, ਉਹਦੇ 'ਚ ਉਹ ਖੱਜਲ ਹੋਏ। ਤੇ ਮਿਰਜ਼ਾ ਗਾਲਬ ਦੇ ਸੱਤ ਬੱਚੇ ਸੀ, ਸੱਤੇ ਹੀ ਮਰ ਗਏ। ਸੱਤ ਬੇਟੇ ਉਹਨਾਂ ਦੇ, ਉਹਨਾਂ ਦੀ ਡੈਥ ਹੋਈ। ਇੱਕ ਤੇ ਉਹਨਾਂ ਦੇ ਇਹ ਦਰਦ ਸੀ, ਇੱਕ ਉਹਨਾਂ ਨੇ ਬੇਟੀ ਕਿਸੇ ਤੋਂ ਲਈ, ਗੋਦ ਲਈ, ਉਹਦੀ ਵੀ ਡੈਥ ਹੋ ਗਈ। ਤੇ ਸਾਰੀ ਉਮਰ ਉਧਾਰ ਲੈ ਲੈ ਕਿਤਾਬਾਂ ਪੜ੍ਹਦੇ ਰਹੇ। ਤੇ ਜਿਹੜਾ ਉਹਨਾਂ ਨੂੰ ਲਾਲ ਕਿਲ੍ਹੇ ਦੇ ਵਿੱਚ ਦਿੱਲੀ, ਜਿੱਥੇ ਉਹਨਾਂ ਨੂੰ ਸੱਦਿਆ ਜਾਂਦਾ ਸੀ ਮੁਸ਼ਾਇਰਿਆਂ ਦੇ ਵਿੱਚ ਜਿੱਥੇ ਵੀ, ਜੋ ਇਸ ਗਮ ਨੂੰ ਭੁਲਾਉਣ ਵਾਸਤੇ ਉੱਥੋਂ ਜੋ ਉਹਨਾਂ ਨੂੰ ਕੁਝ ਹਾਸਲ ਹੁੰਦਾ ਸੀ, ਉਹ ਆਪਣੀ ਸਾਹਮਣੇ ਹਵੇਲੀ 'ਚ ਸ਼ਰਾਬ ਲੈ ਆਉਂਦੇ ਸੀ ਖੱਚਰ ਤੇ ਲੱਦ ਕੇ ਤੇ ਪੀ ਪੀ ਕੇ ਸਾਰੀ ਦਿਹਾੜੀ ਉਹ, ਮਤਲਬ ਕੋਈ ਚੀਜ਼ ਹੁੰਦੀ ਆ ਜਿਹੜਾ ਉਹਨਾਂ ਮਿਰਜ਼ਾ ਗਾਲਬ ਜੀ ਨੇ ਦਰਦ ਕੱਢਿਆ। ਉਹਨਾਂ ਦੇ ਸ਼ੇਅਰ ਵੇਖੋਗੇ, ਉਹਦੇ ਵਿੱਚ ਉਹਨਾਂ ਨੇ ਧੱਕੇ ਤੋੜੇ ਨੇ ਜ਼ਿੰਦਗੀ ਦੇ ਬਹੁਤ ਵੱਡੇ। ਤੇ ਜਦੋਂ ਯੂਰਪ ਦੇ ਵਿੱਚ ਕ੍ਰਾਂਤੀ ਆ ਰਹੀ ਸੀ, ਕਾਰਲ ਮਾਰਕਸ ਨੇ ਚਿੱਠੀ ਲਿਖੀ ਸੀ ਉਹਨਾਂ ਨੂੰ ਵੀ ਜਦੋਂ 1857 ਵਿਦਰੋਹ ਹੁੰਦਾ, ਉਹ ਤੋਂ ਥੋੜ੍ਹਾ ਚਿਰ ਪਹਿਲੋਂ ਵੀ ਜਿਹੜੇ ਬੰਦੇ ਸੀ ਉਹਨਾਂ ਨੂੰ ਪਤਾ ਲੱਗਾ ਵੀ ਉੱਧਰ ਸ਼ਾਇਰ ਆ ਇੱਕ ਬੜਾ ਵੱਡਾ ਮਿਰਜ਼ਾ ਗਾਲਬ। ਤੇ ਉਹਨਾਂ ਨੂੰ ਕਾਰਲ ਮਾਰਕਸ ਦੀ ਚਿੱਠੀ ਸਮਝ ਨਹੀਂ ਆਈ, ਜਿਹੜੀ ਔਨ ਰਿਕਾਰਡ ਪਈ ਅਜੇ ਵੀ। ਤੇ ਉਹਨਾਂ ਨੇ ਕਿਹਾ, ਕਾਰਲ ਮਾਰਕਸ ਕਹਿੰਦੇ ਵੀ ਮੈਨੂੰ ਕ੍ਰਾਂਤੀ ਕਰੂੰਤੀ ਦਾ ਤਾਂ ਪਤਾ ਨਹੀਂ ਕਿਸ ਤਰ੍ਹਾਂ ਆਉਂਦੀ ਕਿਸ ਤਰ੍ਹਾਂ ਨਹੀਂ, ਪਰ ਜੇ ਤੁਸੀਂ ਵਾਕਿਆ ਹੀ ਕੁਝ ਕਰ ਸਕਦੇ ਜੇ ਤੇ ਮੇਰੀ ਪੈਨਸ਼ਨ ਦਾ ਕਰੋ। ਕਿਸੇ ਨੇ ਕਿਹਾ ਸੀ ਵੀ ਬਾਤ ਪਾਈ ਤੇ ਉਹ ਭੁੱਖੇ ਨੂੰ ਤੂੰ ਕਹਿੰਦਾ ਦੋ ਰੋਟੀਆਂ, ਉਹ ਗੱਲ ਹੋ ਗਈ ਹੈਂ। ਤੇ ਚਲੋ ਇਹ ਗੱਲਾਂ ਬੜੀਆਂ ਲੰਮੀਆਂ ਜੇ ਆਪਾਂ ਕਰੀਏ ਇਤਿਹਾਸ ਚੋਂ ਜਿਹਨੂੰ ਪੜ੍ਹਨ ਦੇ ਨਾਲ। ਤੇ ਉਹ ਸਵਾਮੀ ਰਾਮ ਤੀਰਥ ਸਿਰਫ 23 ਸਾਲ ਉਹਨਾਂ ਦੀ ਮਹਿਜ ਉਮਰ ਸੀ ਤੇ ਉਹਨਾਂ ਨੂੰ ਗੁਰੂ ਹਰ ਦੀ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਤੋਂ ਬਹੁਤ ਵੈਰਾਗਮਈ ਹੋ ਗਏ ਸੀ ਉਹ, ਤੇ ਸੰਨਿਆਸ ਲੈ ਲਿਆ ਸੀ, ਪੜ੍ਹਦੇ ਸੀ। ਤੇ ਛੋਟੀ ਉਮਰ ਦੇ ਸ਼ਾਇਰ, ਉਹਨਾਂ ਨੂੰ ਸੁਆਮੀ ਤਾਂ ਕਹਿੰਦੇ ਹੈਗੇ, ਉਹਨਾਂ ਨੇ ਆਪਦਾ ਵੇਸ਼ ਭੂਸ਼ਾ ਬਦਲ ਲਈ ਸੀ। ਉਹਨਾਂ ਦਾ ਇੱਕ ਸ਼ੇਰ ਆ, "ये जो अच्छी सीरतों वाले मेरी माला के मणके हैं, नज़र में फिरते रहते हैं, इबादत होती रहती है।"
ਵਾਹ।
ਜਿਉਂਦੇ ਰਹੋ, ਵਸਦੇ ਰਹੋ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਸਤਿਕਾਰ। ਮੈਂ ਤੁਹਾਡਾ ਆਪਣਾ ਜੀ।
ਬਹੁਤ ਖੂਬ।